ਲੜੀਵਾਰ ਨਾਟਕ ਸੱਤਰ ਹਜ਼ਾਰ ਨੂੰ ਠੇਕੇ ਤੇ ਜ਼ਮੀਨ ਵਿੱਚ ਮੁੱਖ ਭੂਮਿਕਾ ਨਿਭਾਉਣ ਵਾਲਾ ਕਲਾਕਾਰ ਸੋਨੂੰ ਵਿਰਕ। ਅਸਲ ਜ਼ਿੰਦਗੀ ਵਿੱਚ ਇਹ ਨੌਜਵਾਨ ਕੀ ਕੰਮਕਾਜ ਕਰਦਾ ਹੈ? ਹਸਮੁਖ ਜਿਹੇ ਸੁਭਾਅ ਵਾਲਾ ਇਹ ਨੌਜਵਾਨ ਆਪਣੇ ਕਿੱਤੇ ਤੋਂ ਕਾਫੀ ਖੁਸ਼ ਹੈ। ਬੇਸ਼ੱਕ ਇਹ ਨੌਜਵਾਨ ਇੱਕ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਪਰ ਇਹਨਾਂ ਨੇ ਆਪਣੀ ਆਮਦਨ ਵਧਾਉਣ ਲਈ ਸਹਾਇਕ ਧੰਦੇ ਵਜੋਂ ਪਟਿਆਲਾ ਦੇ ਅਮਰ ਹਸਪਤਾਲ ਦੇ ਨੇੜੇ ਖਾਲਸਾ ਕਾਲਜ ਨੂੰ ਜਾਂਦੀ ਸੜਕ ਵਾਲੇ ਚੌਂਕ ਵਿੱਚ ਗੁਰੂ ਜੀ ਦੀ ਰਸੋਈ ਨਾਮਕ ਢਾਬਾ ਖੋਲ੍ਹਿਆ ਹੋਇਆ ਹੈ,
ਹਾਂਜੀ, ਐਨ ਪਿਓਰ ਜੀ।
ਹੂੰ
ਅਗਲਾ ਆਪ ਕਹਿੰਦਾ ਜੀ, ਅਗਲਾ ਮੈਂ ਕਹਿੰਦਾ ਕਸਮ ਲੱਗੇ ਜਿਹੜਾ ਵੀ ਬੰਦਾ ਖਾ ਕੇ ਜਾਂਦਾ ਐ ਕਹਿ ਦਿੰਦਾ ਯਾਰ ਤੇਰੇ ਪੈਸੇ ਕੁਛ ਵੀ ਨਹੀਂ ਹੈਗੇ ਵੀ ਨਜ਼ਾਰਾ ਲਿਆ ਤਾ।
ਹੂੰ ਠੀਕ ਹੈ।
ਅਗਲਾ ਐਂ ਕਹਿੰਦਾ। ਕਈ ਤਾਂ ਇਹੋ ਜਿਹੇ ਨੇ ਜਿਹੜੇ ਸਬਜ਼ੀ ਊਈਂ ਪੈਕ ਕਰਾ ਕੇ ਲੈ ਜਾਂਦੇ ਨੇ ਸਾਰੀ, ਕਹਿੰਦੇ ਸਾਡੇ ਤਾਂ ਘਰੇ ਵੀ ਨਹੀਂ ਬਣਦੀ ਇਹ ਜੀ।
ਜਿੱਥੇ ਸੌ ਪਰਸੈਂਟ ਸ਼ੁੱਧ ਪੇਂਡੂ ਖਾਣਾ ਤਿਆਰ ਕੀਤਾ ਜਾਂਦਾ ਹੈ। ਇਹਨਾਂ ਵੱਲੋਂ ਤਿਆਰ ਖਾਣੇ ਦੇ ਲੋਕ ਇੰਨੇ ਦੀਵਾਨੇ ਨੇ ਕਿ ਜੋ ਇੱਕ ਵਾਰ ਖਾ ਗਿਆ ਉਹ ਵਾਰ-ਵਾਰ ਇਹਨਾਂ ਕੋਲ ਹੀ ਖਾਣਾ ਖਾਂਦਾ ਹੈ। ਆਓ ਸੁਣੀਏ ਸੋਨੂੰ ਵਿਰਕ ਦੀ ਕਹਾਣੀ ਉਹਨਾਂ ਦੀ ਜ਼ੁਬਾਨੀ। ਸੱਤਰ ਹਜ਼ਾਰ ਨੂੰ ਠੇਕੇ ਤੇ ਜ਼ਮੀਨ ਦੇਣ ਵਾਲਾ। ਦੋਸਤੋ, ਇਹ ਇੱਕ ਲੜੀਵਾਰ ਤੁਸੀਂ ਲਗਾਤਾਰ ਕਈ ਸਾਲ ਦੇਖਦੇ ਰਹੇ ਹੋ PiTiC live S P media Punjab ਤੇ। ਅੱਜ ਅਸੀਂ ਤੁਹਾਨੂੰ ਉਸ ਵਿਚਲੇ ਉਸ ਲੜੀਵਾਰ ਵਿਚਲੇ ਆਰਟਿਸਟ ਸੋਨੂੰ ਵਿਰਕ ਹੋਣਾ ਨਾਲ ਮਿਲਾਉਣ ਜਾ ਰਹੇ ਹਾਂ। ਦੋਸਤੋ, ਇਹ ਦੱਸ ਦੇਵਾਂ ਕਿ ਮੈਂ ਇਹ ਪਟਿਆਲਾ ਦੇ ਅਮਰ ਹਸਪਤਾਲ ਦੇ ਨੇੜੇ ਖੜ੍ਹੇ ਹਾਂ, ਚੌਂਕ ਹੈ ਜਿੱਥੋਂ ਖਾਲਸਾ ਕਾਲਜ ਵੱਲ ਨੂੰ ਇੱਕ ਰੋਡ ਜਾਂਦੀ ਹੈ ਤੇ ਇੱਕ ਸਾਹਮਣੇ ਪਟਿਆਲਾ ਹਾਰਟ ਸੈਂਟਰ ਵੱਲ ਨੂੰ ਜਾਂਦੀ ਹੈ, ਤੇ ਇਹ ਤਿਕੋਣਾ ਜਿਹਾ ਰਸਤਾ ਹੈ। ਤੇ ਆਪਾਂ ਬਾਈ ਹੋਣਾ ਨਾਲ ਗੱਲਬਾਤ ਕਰਦੇ ਆਂਗੇ ਜਿਨ੍ਹਾਂ ਨੇ ਗੁਰੂ ਜੀ ਪੰਜਾਬੀ ਰਸੋਈ ਦੇ ਨਾਮ ਦੇ ਉੱਪਰ ਆਪਣਾ ਢਾਬਾ ਇੱਥੇ ਖੋਲ੍ਹਿਆ ਹੋਇਆ ਹੈ। ਤੇ ਇੱਕ ਵਾਰੀ ਫੇਰ ਦੱਸ ਦਈਏ ਸਾਡੇ ਦਰਸ਼ਕਾਂ ਨੂੰ ਕਿ ਸੱਤਰ ਹਜ਼ਾਰ ਨੂੰ ਜ਼ਮੀਨ ਠੇਕੇ ਤੇ ਦੇਣ ਵਾਲਾ, ਜਿਸ ਦੇ ਵਿੱਚ ਇੱਕ ਕੈਨੇਡਾ ਜਾਣ ਦੇ ਚੱਕਰ 'ਚ ਨੌਜਵਾਨ ਜਿਹੜਾ ਆਪਣੀ ਸਾਰੀ ਜ਼ਮੀਨ ਜਾਇਦਾਦ ਗਵਾ ਬੈਠਦਾ ਹੈ, ਘਰ ਪਰਿਵਾਰ ਕਾਫੀ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਫਸ ਜਾਂਦਾ ਹੈ, ਤੇ ਅੱਗੇ ਜਾ ਕੇ ਵਿਦੇਸ਼ ਦੇ ਵਿੱਚ ਇੱਕ ਬਾਬਾ ਢੋਂਗੀ ਬਾਬਾ ਠੱਗ ਬਾਬਾ ਜਿਹੜਾ ਉਹਦੇ ਨਾਲ ਠੱਗੀ ਮਾਰ ਜਾਂਦਾ ਹੈ। ਸੋ ਉਸ ਵਿਚਲਾ ਜਿਹੜਾ ਪਾਤਰ ਸੀ ਇਹ ਬਾਈ ਸੋਨੂੰ ਵਿਰਕ ਹੋਣੀ ਨੇ, ਤੇ ਇਹਨਾਂ ਨੇ ਗੁਰੂ ਜੀ ਰਸੋਈ ਦੇ ਨਾਮ ਦੇ ਉੱਪਰ, ਗੁਰੂ ਜੀ ਪੰਜਾਬੀ ਰਸੋਈ ਦੇ ਨਾਮ ਦੇ ਉੱਪਰ ਆਪਣਾ ਢਾਬਾ ਖੋਲ੍ਹਿਆ। ਬਾਈ ਜੀ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇਹ ਢਾਬਾ ਖੋਲ੍ਹੇ ਨੂੰ?
ਇਹ ਹੋ ਗਿਆ ਜੀ ਆਪਾਂ ਨੂੰ ਡੇਢ ਕੁ ਸਾਲ ਹੋ ਗਿਆ ਜੀ।
ਠੀਕ ਹੈ।
ਹਾਂ ਜੀ,
ਕਿਸ ਤਰ੍ਹਾਂ ਦਾ ਰਿਸਪੌਂਸ ਹੈ ਪਟਿਆਲੇ ਦਾ?
ਬਹੁਤ ਵਧੀਆ ਜੀ।
ਠੀਕ ਹੈ।
ਹਾਂ ਜੀ, ਆਪਣਾ ਜਦੋਂ ਕਰਿਆ ਸੀ ਉਦੋਂ ਸਟਾਰਟਿੰਗ ਤੇ ਬਹੁਤ ਵਧੀਆ ਸੀ, ਬਾਕੀ ਹੌਲੀ ਹੌਲੀ ਜਦੋਂ ਜਦੋਂ ਕੰਮ ਵੱਧਦਾ ਗਿਆ ਜੀ, ਹੁਣ ਬਹੁਤ ਵਧੀਆ ਜੀ ਉਦੋਂ ਵੀ।
ਹਾਂ, ਠੀਕ ਹੈ।
ਹਾਂ ਜੀ,
ਤੇ ਇਹ ਲੋਕਾਂ ਨੇ ਨਹੀਂ ਸ਼ੁਰੂ ਦੇ ਵਿੱਚ ਜਿਵੇਂ ਕਹਿੰਦੇ ਨੇ ਵੀ ਇੱਕ ਜੱਟ ਦਾ ਪੁੱਤ ਜਾਂ ਕਿਸਾਨ ਪੁੱਤ ਜਿਹੜੇ ਨੇ ਉਹ ਖੇਤੀ ਕਰਦੇ ਵਧੀਆ ਲੱਗਦੇ ਨੇ, ਤੇ ਤੁਸੀਂ ਇੱਕ ਇਸ ਤਰ੍ਹਾਂ ਵੱਖਰੀ ਜਿਹੀ ਲਾਈਨ ਤੇ ਤੁਰੇ ਹੋ।
ਹਾਂ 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 ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬਸ ਕਹਿੰਦੇ ਹੀ ਹੁੰਦੇ ਨੇ ਵਾਧੂ ਸਾਣਾ ਜਿਹੜੇ ਕਹਿੰਦੇ ਨੇ ਵੀ ਲੈ ਇਹ ਤਾਂ ਐਂ ਕਰਨ ਲੱਗ ਗਏ, ਹੁਣ ਸੜਕ 'ਤੇ ਲੱਗ ਗਏ ਜੇ ਵੋ।
ਹੂੰ
ਅਤੇ ਬਾਕੀ ਲੋਕ ਇੱਥੇ ਆਉਂਦੇ ਸਨ, ਇਹੋ ਜਿਹੇ ਬਹੁਤ ਆਉਂਦੇ ਸੀ ਜਿਹੜੇ ਆਪਣੇ ਲਵੇ ਰੋਟੀ ਪਾਣੀ ਖਾਣ, ਉਹ ਤਾਂ ਕਹਿੰਦੇ ਹੁੰਦੇ ਨੇ ਯਾਰ ਸ਼ਾਬਾਸ਼ ਤੇਰੇ, ਬਹੁਤ ਵਧੀਆ ਕੰਮ ਕਰ ਰਿਹਾ ਤੂੰ।
ਹੂੰ ਅੱਛਾ।
ਕਈ ਜਿਵੇਂ ਹੁਣ ਬਾਹਰ ਅੰਦਰ ਗਏ ਸੀ ਆਪਣੇ ਜਵਾਕਾਂ ਕੋਲ, ਕਹਿੰਦੇ ਉੱਥੇ ਵੀ ਇਹੀ ਕੁਛ ਕਰ ਰਹੇ ਨੇ ਯਾਰ, ਉੱਥੇ ਇੰਨਾ ਔਖਾ ਵੀ ਤੂੰ ਕਹਿੰਦਾ ਇੱਥੇ ਕਰ ਰਿਹਾ ਯਾਰ, ਸਾਨੂੰ ਬਹੁਤ ਖੁਸ਼ੀ ਹੈ।
ਹਾਂਜੀ। ਹਾਂ, ਠੀਕ ਹੈ
ਲੋਕਾਂ ਨੇ ਬਹੁਤ ਉਹ ਕਰਿਆ ਆਪਾਂ ਨੂੰ ਵੀ ਹੰਗਾਰਾ ਦਿੱਤਾ ਆਪਾਂ ਨੂੰ, ਆਪਾਂ ਨੂੰ ਵੀ ਦਿਲ ਵਾਧਾ ਸੀ ਵੀ ਆਹ ਕੰਮ ਕਰੀਏ ਹੋਰ।
ਜੀ। ਜੀ।
ਬਾਕੀ ਆਪਾਂ ਵੀ ਕਹਿੰਦੇ ਆ ਵੀ ਚਲੋ ਇੱਥੇ ਮਿਹਨਤ ਕਰੇ ਬੰਦਾ, ਵਧੀਆ ਜੀ।
ਜੀ।
ਇੱਥੇ ਕਰਦੇ ਨਹੀਂ ਗੇ। ਮੈਂ ਹੋਰਾਂ ਨੂੰ ਬੜਿਆਂ ਨੂੰ ਕਿਹਾ ਜੀ ਆਹ ਕਰ ਲਓ, ਆਹ ਕਰ ਲਓ।
ਜੀ। ਹਾਂ।
ਇੱਥੇ ਬੜਿਆਂ ਨੂੰ ਕਿਹਾ ਵੀ ਕਰੋ, ਇੱਕ ਦੋ ਨੂੰ ਸਗੋਂ ਕਰਾਇਆ ਵੀ ਇੱਥੇ ਕੰਮ ਵਿੱਚ ਦੀ ਇੱਕ ਦੋ ਦਿਨ ਲਾ ਕੇ ਭੱਜ ਕੇ ਕੋਈ ਕਿਵੇਂ, ਇੱਥੇ ਹੀ ਆਪਣੇ ਨਾਲ ਹੀ ਜਗ੍ਹਾ ਵੀ ਦਵਾਈ ਸੀ।
ਹਾਂ। ਜੀ। ਠੀਕ ਹੈ। ਤੇ ਅ, ਜੇਕਰ ਗੱਲ ਕੀਤੀ ਜਾਵੇ ਤੁਹਾਡੇ ਖਾਣੇ ਦੀ, ਤੁਸੀਂ ਖਾਣੇ ਦੇ ਵਿੱਚ ਕੀ ਕੀ ਦਿੰਦੇ ਹੋ?
ਖਾਣੇ ਦੇ ਵਿੱਚ ਹੀ ਆਪਣਾ ਕੜੀ ਹੁੰਦੀ ਹੈ ਜੀ, ਕੜੀ ਚਾਵਲ ਹੋ ਗਿਆ, ਰਾਜਮਾ ਚਾਵਲ ਹੋ ਗਿਆ, ਬਾਕੀ ਸਬਜ਼ੀ ਨਾਲ ਰੋਜ਼ ਡ- ਇੱਕ ਹੁੰਦੀ ਹੈ ਜਿਹੜੀ ਕੋਈ ਚੇਂਜ ਹੋ ਕੇ ਆਉਂਦੀ ਹੈ, ਰਾਇਤਾ ਵਗੈਰਾ, ਲੱਸੀ, ਰੋਟੀ ਚਾਵਲ ਸਾਰਾ ਕੁਝ ਹੁੰਦਾ।
ਹਾਂ। ਹਾਂ। ਹੂੰ।
ਥਾਲੀ ਵੀ ਲੱਗ ਜਾਂਦੀ, ਸਪੈਸ਼ਲ ਥਾਲੀ ਆਪਣੀ।
ਠੀਕ ਹੈ।
ਤੇ ਕੜੀ ਚਾਵਲ ਹੋ ਜਾਏਗਾ ਤੇ ਰਾਜਮਾ ਚਾਵਲ ਹੋ ਜਾਂਦਾ ਜੀ।
ਜੀ। ਲੋਕ ਕਾਫੀ ਖੁਸ਼ ਹੁੰਦੇ ਹੋਣਗੇ ਜਦੋਂ ਉਹਨਾਂ ਨੂੰ ਘਰ ਦਾ ਸ਼ੁੱਧ ਜਿਹੜਾ ਪੇਂਡੂ ਖਾਣਾ ਹੈ, ਤੁਸੀਂ ਉਹੀ ਦੇ ਰਹੇ ਹੋ?
ਹਾਂ ਹਾਂਜੀ, ਐਨ ਪਿਓਰ ਜੀ।
ਹੂੰ।
ਅਗਲਾ ਆਪ ਕਹਿੰਦਾ ਜੀ, ਅਗਲਾ ਮੈਂ ਕਹਿੰਦਾ ਕਸਮ ਲੱਗੇ ਜਿਹੜਾ ਵੀ ਬੰਦਾ ਖਾ ਕੇ ਜਾਂਦਾ ਐਂ ਕਹਿ ਦਿੰਦਾ ਯਾਰ ਤੇਰੇ ਪੈਸੇ ਕੁਛ ਵੀ ਨਹੀਂ ਹੈਗੇ ਵੀ ਨਜ਼ਾਰਾ ਲਿਆ ਤਾ।
ਹੂੰ। ਠੀਕ ਹੈ।
ਅਗਲਾ ਐਂ ਕਹਿੰਦਾ। ਕਈ ਤਾਂ ਇਹੋ ਜਿਹੇ ਨੇ ਜਿਹੜੇ ਸਬਜ਼ੀ ਊਈਂ ਪੈਕ ਕਰਾ ਕੇ ਲੈ ਜਾਂਦੇ ਨੇ ਸਾਰੀ, ਕਹਿੰਦੇ ਸਾਡੇ ਤਾਂ ਘਰੇ ਵੀ ਨਹੀਂ ਬਣਦੀ ਇਹੋ ਜੀ।
ਅੱਛਾ।
ਇਹੋ ਜਿਹੇ ਮੁੰਡੇ ਨੇ, ਕਈ ਵਾਰੀ ਖਾਂਦੇ ਖਾਂਦੇ ਅਸੀਂ ਦੇਖਦੇ ਰਹਿੰਦੇ ਹਾਂ, ਖਾਂਦੇ ਖਾਂਦੇ ਕਰੀ ਜਾਣਗੇ ਇੱਕ ਦੂਜੇ ਨੂੰ, ਕਹਿੰਦਾ ਯਾਰ ਨਜ਼ਾਰਾ ਆ ਗਿਆ, ਜੰਮੀ ਘਰ ਵਰਗੀ ਏ।
ਹਾਂ। ਠੀਕ ਹੈ।
ਕਈ ਇਹੋ ਜਿਹੇ ਵਿੱਚ ਹੁੰਦੇ ਨੇ।
ਤੇ ਦੋਸਤੋ, ਕਿਉਂਕਿ ਬਾਈ ਇੱਕ ਆਰਟਿਸਟ ਨੇ, ਪਹਿਲਾਂ ਕਲਾਕਾਰ ਨੇ, ਸੋ ਇਹਨਾਂ ਦੇ ਵਿੱਚ ਗੱਲਬਾਤ ਦਾ ਲਹਿਜਾ ਜਿਹੜਾ ਫੇਰ ਇਹਨਾਂ ਦਾ ਉਹੀ ਸਟਾਈਲ ਹੈ ਲਗਭਗ ਫਿਲਮ ਵਾਲਾ ਹੀ।
ਹੂੰ ਹੂੰ
ਸੋਨੂੰ ਜੀ, ਜਿਹੜੀ ਆਮਦਨ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਆਮਦਨ ਇੱਥੋਂ ਕਿੰਨੀ ਕੁ ਹੋ ਜਾਂਦੀ ਹੈ?
ਬਹੁਤ ਵਧੀਆ ਜੀ ਆਮਦਨ। ਹੁਣ ਤੁਸੀਂ ਲਾ ਲਓ ਕੋਈ ਹੌਲਦਾਰ ਹੋ ਗਿਆ, ਸਿਪਾਹੀ ਹੋ ਗਿਆ, ਸਰਕਾਰੀ ਮੁਲਾਜ਼ਮ ਤੇ ਉਹਦੇ ਨਾਲ ਬਸ ਨੇੜੇ ਤੇੜੇ ਹੀ ਆ ਜੀ। ਬਹੁਤ ਵਧੀਆ ਜੀ, ਨਜ਼ਾਰੇ ਲੈ ਰਹੇ ਆ ਜੀ ਹੁਣ ਆਪਣਾ।
ਅੱਛਾ, ਮਤਲਬ ਮਤਲਬ ਕਹਿ ਲਈਏ ਵੀ ਅੱਸੀ ਨੱਬੇ ਹਜ਼ਾਰ ਰੁਪਈਆ ਕਮਾ ਲੈਂਦੇ ਹੋ?
ਹਾਂ ਹਾਂਜੀ ਹਾਂ, ਵਧੀਆ ਬਣੀ ਜਾਂਦੇ ਨੇ ਜੀ।
ਠੀਕ ਹੈ। ਤੇ ਇਹ ਜਿਹੜੀ ਗੱਡੀ ਹੈ, ਇਹ ਤੁਸੀਂ ਆਪਣੇ ਇਸ ਦੇ ਵਿੱਚ ਹੀ ਸਮਾਨ ਵਗੈਰਾ ਲਿਆਉਂਦੇ ਹੋ?
ਹਾਂ ਜੀ, ਇਹਦੇ ਵਿੱਚ ਹੀ ਲੈ ਆਈਦਾ ਸਾਰਾ ਕੁਛ ਜੀ, ਜੋ ਵੀ ਭਾਂਡਾ ਟੁੱਕਰ ਇਹਦੇ ਵਿੱਚ ਹੀ ਆ ਜਾਂਦਾ ਸਾਰਾ ਟੋਟਲੀ, ਛਤਰੀਆਂ ਛੁਤਰੀਆਂ ਤੇ ਜਿਹੜੀ ਆਪਣੀ ਉੱਪਰ ਲੱਗਿਆ ਸ਼ੈੱਡ ਜਾਂ ਤਰਪਾਲ, ਉਹ ਇੱਥੇ ਹੀ ਰੱਖ ਜਾਂਦੀ ਹੈ ਕਿਸੇ ਦੀ ਦੁਕਾਨ 'ਚ।
ਅੱਛਾ। ਠੀਕ ਹੈ। ਹਾਂ।
ਇੱਕ ਆਹ ਟੇਬਲ ਜਿਹੜਾ ਵੱਡਾ ਆਪਣਾ, ਇਹ ਟੇਬਲ ਇੱਥੇ ਰੱਖ ਜੀਦਾ ਜੀ।
ਜੀ।
ਬਾਕੀ ਸਾਰਾ ਸਮਾਨ ਆਪਣਾ ਇੱਥੇ ਗੱਡੀ ਦੇ ਵਿੱਚ ਹੀ ਆ ਜਾਂਦਾ ਜੀ।
ਠੀਕ। ਤੇ ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਇੱਥੇ ਜਿਹੜਾ ਇਹ ਕੰਮ ਕਰ ਜਦੋਂ ਆਣ ਕੇ ਆਪਣੀ ਦੁਕਾਨ ਲਾਉਂਦੇ ਹੋ, ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਪਟਿਆਲੇ ਇੱਥੇ?
ਸੁਬਾਹ ਅਸੀਂ ਜੀ ਕਰਦੇ ਦਸ ਸਾਢੇ ਦਸ ਵਜੇ, ਗਿਆਰਾਂ ਵੀ ਵੱਜ ਜਾਂਦੇ ਨੇ ਵੀ, ਸਾਢੇ ਦਸ ਪੌਣੇ ਗਿਆਰਾਂ ਜੀ, ਚਾਰ ਸਾਢੇ ਚਾਰ ਵਜੇ ਤੱਕ ਜੀ।
ਠੀਕ ਹੈ, ਯਾਨੀ ਤੇ ਸ਼ਾਮ ਕਿੰਨੇ ਸ਼ਾਮ ਕਿੰਨੇ ਵਜੇ ਤੱਕ? ਠੀਕ ਹੈ, ਯਾਨੀ ਸਾਢੇ ਚਾਰ ਵਜੇ ਤੱਕ ਤੁਸੀਂ ਆਪਣਾ ਭੁਗਤਾ ਕੇ ਘਰ ਨੂੰ ਚਲੇ ਜਾਂਦੇ ਹੋ?
ਹਾਂਜੀ ਹਾਂਜੀ, ਫਿਰ ਘਰੇ ਚਲੇ ਜਾਂਦੇ ਜੀ।
ਠੀਕ ਹੈ। ਤੇ ਅ, ਜਿਵੇਂ ਨੌਜਵਾਨ ਨਾ, ਆਮ ਲੋਕ ਕਹਿੰਦੇ ਨੇ ਵੀ ਇੱਥੇ ਕੰਮ ਨਹੀਂ ਹੈਗਾ, ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਤਾਂ ਤੁਹਾਨੂੰ ਕੀ ਲੱਗਦਾ ਕੰਮ ਹੈ ਇੱਥੇ ਜਾਂ ਨਹੀਂ ਹੈਗਾ ਸੱਚੀ?
ਹੂੰ ਨਾ ਹੀ ਕੰਮ ਤਾਂ ਹੈਗਾ ਜੀ, ਬਸ ਮਿਹਨਤ ਕਰਨੀ ਪੈਂਦੀ, ਮਿਹਨਤ ਕਰੇ ਬੰਦਾ।
ਹਾਂ।
ਬੜਿਆਂ ਨੂੰ ਕਿਹਾ, ਕਰਦੇ ਹੀ ਨਹੀਂ ਗੇ।
ਹਾਂ।
ਨਾਭੇ ਸਗੋਂ ਮੈਂ ਕਿਹਾ ਇੱਕ ਬੰਦੇ ਨੂੰ ਟਿਕਾਣਾ ਮਿਲਦਾ ਪਿਆ ਬੰਦਾ।
ਹੂੰ। ਅੱਛਾ।
ਹੁਣ ਬਾਹਰ ਵੀ ਤੁਹਾਨੂੰ ਪਤਾ ਪੱਚੀ ਪੱਚੀ ਤੀਹ ਤੀਹ ਲੱਖ ਲਾਉਂਦੇ ਨੇ।
ਹਾਂਜੀ ਹਾਂਜੀ।
ਹੁਣ ਇੱਕ ਬੰਦਾ ਹੋਰ ਵੀ ਲਾ ਰਿਹਾ, ਉਹ ਵੀ ਉਹਨੂੰ ਮੈਂ ਕਿਹਾ, ਨਾਲੇ ਉਹ ਕੰਮ ਵੀ ਚੱਲਿਆ ਚਲਾਇਆ ਮਿਲ ਰਿਹਾ ਜੀ ਆਪਾਂ ਨੂੰ ਫੁੱਲ, ਉਹਨਾਂ ਦਾ ਨਾਮ ਬਣਿਆ ਹੋਇਆ ਨਾਭੇ 'ਚ, ਉਹ ਮੁੰਡਾ ਬਾਹਰ ਹੀ ਚੱਲ ਗਿਆ ਜੀ, ਉਹ ਵੀ ਬਸ ਪਤਾ ਨਹੀਂ ਕਿਉਂ ਛੱਡ ਕੇ ਚੱਲ ਗਿਆ, ਇੰਨੇ ਪੈਸੇ ਬਣਦੇ ਨੇ।
ਹਾਂਜੀ। ਹੂੰ। ਜੀ ਜੀ। ਹੂੰ ਜੀ। ਤੇ ਤੁਹਾਡੀ ਇੱਥੇ ਮਦਦ ਕੋਈ ਨਾਲ ਤੁਹਾਡੇ ਇਕੱਲੇ ਹੋ ਜਾਂ ਕੋਈ ਹੋਰ ਮਦਦ ਕਰਦਾ?
ਨਾ ਹੀ ਆਪਣੇ ਘਰ ਦੇ ਨਾਲ ਮਦਦ ਕਰਦੇ ਨੇ, ਜਿਵੇਂ ਘਰੋਂ ਸਾਰਾ ਬਣਾ ਦਈਦਾ ਅਤੇ ਆਪਣਾ ਇੱਥੇ ਆ ਕੇ ਆਪਾਂ ਵਰਤਾ ਕੇ ਘਰੇ ਵਗ ਜਾਈਦਾ।
ਠੀਕ ਹੈ ਜੀ। ਹਾਂ,
ਬਣਾਉਣ ਬਣਾਉਣ ਦਾ ਸਾਰਾ ਘਰ ਦਾ ਪਰਿਵਾਰ ਵਧੀਆ ਮੇ ਨਾਲ ਕਰਾਉਂਦਾ ਜੀ ਹੈਲਪ।
ਠੀਕ ਹੈ। ਤੁਹਾਡੇ ਨਾਲ ਕੋਈ ਪਾਰਟਨਰ ਹੈ ਜਾਂ ਤੁਸੀਂ ਇਕੱਲੇ ਮਤਲਬ ਪਰਿਵਾਰ ਨਾਲ ਕਰਦੇ ਹੋ?
ਨਾ ਹੀ ਆਪਣੇ ਮ- ਮਾਮਾ ਜੀ ਲੱਗਦੇ ਨੇ ਅਤੇ ਉਹ ਨੇ ਨਾਲ ਜੀ।
ਅੱਛਾ ਅੱਛਾ, ਦੋ ਜਣੇ ਰਲ ਕੇ ਕਰ ਰਹੇ ਹੋ।
ਹਾਂ, ਦੋ ਜਣੇ ਨੇ, ਹਾਂ ਜੀ। ਉਹ ਇੱਥੇ ਰਹਿੰਦੇ ਨੇ ਨਾ ਪਟਿਆਲੇ, ਫਿਰ ਉਹਨਾਂ ਦੇ ਘਰ ਹੀ ਸਾਰਾ ਬਣਾਈਦਾ ਰਾਸ਼ਨ ਪਾਣੀ।
ਠੀਕ ਹੈ। ਅੱਛਾ, ਤੇ ਸੋਨੂੰ ਜੀ ਪਟਿਆਲੇ ਦੇ ਵਿੱਚ ਰਹਿਣ ਦਾ ਵੀ ਕਹਿੰਦੇ ਨੇ ਵਾਹਵਾ ਖਰਚਾ ਆ ਜਾਂਦਾ, ਜੇ ਘਰ ਵਗੈਰਾ ਆਪਾਂ ਕਿਰਾਏ ਤੇ ਵੀ ਲੈ ਲਈਏ, ਉਹ ਸਾਰੇ ਖਰਚੇ, ਬਿਜਲੀ ਦੇ ਖਰਚੇ ਜਾਂ ਬੱਚਿਆਂ ਦੀ ਪੜ੍ਹਾਈ ਵਗੈਰਾ, ਉਹ ਨਿਕਲ ਹੀ ਜਾਂਦਾ ਇੱਥੋਂ?
ਹਾਂ ਜੀ। ਹਾਂਜੀ ਹਾਂ, ਸਾਰਾ ਨਿਕਲੀ ਜਾਂਦਾ ਜੀ ਖਰਚਾ ਜੀ। ਇੱਕ ਦਿਨ 'ਚ ਸਾਡਾ ਕਿਰਾਏ ਦਾ ਖਰਚਾ ਪੱਤਾ ਦੇ ਦਈਦਾ ਜੀ, ਇੱਕ ਦਿਨ ਦਾ ਬਿਜਲੀ ਦਾ ਵੀ ਬਹੁਤ ਵਧੀਆ ਜੀ ਸਾਰਾ।
ਹੂੰ
ਫਿਰ ਮੁੜ ਕੇ ਮਹੀਨਾ ਬਚਣ ਦੇ ਪੰਜ ਛੇ ਤਰੀਕ ਤੱਕ ਅਸੀਂ ਸਾਰੇ ਖਰਚੇ ਕੱਢ ਦਿੰਦੇ ਹਾਂ ਜੀ।
ਠੀਕ ਹੈ
ਘਰ ਘੁਰ ਦੇ, ਜਿਵੇਂ ਕੋਈ ਦੁੱਧ ਦਾ ਹੋ ਗਿਆ, ਬਿਜਲੀ ਦਾ ਹੋ ਗਿਆ, ਕੋਈ ਹੋਰ ਸੌਦੇ ਪੱਤੇ ਵਾਲੇ, ਰਾਸ਼ਨ ਵਾਲੇ, ਪੰਜ ਛੇ ਤਰੀਕ ਤੱਕ ਸਾਰੇ ਨਿਬੜ ਦੇ ਦਿੰਦੇ ਹਾਂ।
ਜੀ। ਹਾਂ ਜੀ। ਤੇ ਭਾਜੀ ਜਿਵੇਂ ਉਹ ਫਿਲਮ ਸੀ ਤੁਹਾਡੀ ਸੱਤਰ ਹਜ਼ਾਰ ਨੂੰ ਜ਼ਮੀਨ ਠੇਕੇ ਤੇ ਦੇਣ ਵਾਲਾ, ਤਾਂ ਉਹਦੇ ਵਿੱਚ ਜ਼ਿਆਦਾ ਜਿਹੜਾ ਕੰਮ ਹੈ ਉਹ ਤੁਸੀਂ ਕੀਤਾ ਹੋਇਆ, ਸਹਾਇਕ ਕਲਾਕਾਰ ਬਹੁਤ ਕਿਤੇ ਕਿਤੇ ਵਰਤੇ ਗਏ ਨੇ, ਤਾਂ ਉਸ ਦਾ ਜਿਹੜਾ ਮੇਨ ਮਕਸਦ ਸੀ ਉਹਦੇ 'ਚ ਤੁਸੀਂ ਕਾਮਯਾਬ ਹੋਏ ਹੋ?
ਹਾਂਜੀ ਹਾਂਜੀ।
ਮੇਨ ਮਕਸਦ ਕੀ ਸੀ?
ਹਾਂ ਜੀ, ਲੋਕਾਂ ਨੂੰ ਸਮਝ ਲੱਗੀ ਹੈ, ਇੱਥੇ ਵੀ ਆਉਂਦੇ ਨੇ ਲੋਕ, ਕਹਿੰਦੇ ਸੀ ਯਾਰ ਬਹੁਤ ਵਧੀਆ ਕਰਿਆ ਤੁਸੀਂ, ਬਹੁਤ ਕਰਿਆ, ਵਧੀਆ ਕੰਮ ਕਰਿਆ ਵੀ ਲੋਕਾਂ ਨੇ ਸਮਝਿਆ ਵੀ ਹੈਗਾ ਉਹਦੇ ਤੋਂ।
ਹਾਂ ਜੀ। ਨਹੀਂ, ਉਹ ਮਕਸਦ ਕੀ ਸੀ ਫਿਲਮ ਦਾ?
ਮਕਸਦ ਆਪਣਾ ਇਹੀ ਸੀ, ਜਿਵੇਂ ਹੁਣ ਤੁਹਾਨੂੰ ਪਤਾ ਹੈ ਜੀ, ਬਾਹਰ ਅੰਦਰ ਜਾਈ ਜਾਂਦੇ ਨੇ, ਆਈਲੈਟਸ ਕਰਕੇ, ਆਈਲੈਟਸ ਵਾਲੇ ਕਰਾਈ ਜਾਂਦੇ ਨੇ, ਇੰਨੇ ਇੰਨੇ ਪੈਸਾ ਲੁੱਟੀ ਜਾਂਦੇ ਨੇ।
ਹਾਂ ਹਾਂ ਹਾਂ
ਹੁਣ ਤਾਂ ਵੇਖ ਲਓ ਜੀ, ਬਾਹਰ ਜਾ ਕੇ ਵੀ ਚਲੋ ਔਖਾ ਹੀ ਹੁਣ ਤਾਂ, ਜਿਵੇਂ ਜਿਵੇਂ ਸੁਣੀਦਾ।
ਹਾਂ ਜੀ
ਬਾਕੀ ਕੁੜੀਆਂ ਨੂੰ ਭੇਜ ਦਿੰਦੇ ਸਨ, ਜਿਵੇਂ ਖਰਚਾ ਲਾ ਲਿਆ, ਮੁੜ ਕੇ ਦੇਖ ਲਓ ਅਗਲਾ ਮੁੰਡੇ ਦਾ ਘਰ ਬਰਬਾਦ ਹੋ ਜਾਣਾ, ਕੁੜੀਆਂ ਜਾ ਕੇ ਉੱਥੇ ਆਪਣਾ ਹੋਰ ਚੱਕਰਾਂ 'ਚ ਪੈ ਗਏ ਮਗਰੋਂ ਵੀ।
ਜੀ ਜੀ ਜੀ। ਮਤਲਬ ਇਕੱਲਾ ਇੱਕ ਧਿਰ ਨਹੀਂ, ਮੁੰਡੇ ਵੀ ਨੇ ਜਿਹੜੇ ਉੱਥੇ ਜਾ ਕੇ ਕਹਿ ਲਈਏ ਕੁਛ ਪਰਿਵਾਰ ਜਿਹੜੇ ਮੁੱਕਰ ਜਾਂਦੇ ਨੇ।
ਹਾਂ ਜੀ ਹਾਂ, ਐਂ ਹੈ ਬਸ ਵੀ ਕਈ ਮੁੰਡੇ ਨੇ, ਕਈ ਕੁੜੀਆਂ ਵੀ, ਘਰ ਤਾਂ ਬਚਾ ਹੁੰਦਾ ਹੀ ਹੈ, ਪਰਿਵਾਰ ਤਾਂ ਇੱਕ ਉੱਜੜਦਾ ਹੀ ਹੈ, ਭਾਵੇਂ ਕੁੜੀ ਦਾ ਹੋ ਗਿਆ, ਕਈ ਮੁੰਡਿਆਂ ਦਾ ਉੱਜੜ ਜਾਂਦਾ, ਫਿਰ ਮੁੜ ਕੇ ਮਰਦੇ ਨੇ।
ਹਾਂ ਜੀ ਜੀ
ਵੀ ਉਹੀ ਆਪਾਂ ਦਿਖਾਉਣਾ ਚਾਹੁੰਦੇ ਵੀ ਇੱਥੇ ਹੀ ਆਪਣਾ ਤੁਸੀਂ ਕਰੋ ਕੰਮ ਕਾਰ, ਵੀ ਆਪਣਾ ਬਾਹਰ ਦੇ ਚੱਕਰਾਂ 'ਚ ਨਾ ਹੀ ਪਾਓ, ਵੀ ਭੋਲੇ ਭਾਲੇ ਬੰਦੇ ਠੱਗੇ ਜਾਂਦੇ ਨੇ ਜੀ।
ਜੀ ਜੀ। ਤੇ ਇੱਕ ਚਲਦੇ ਚਲਦੇ ਸੋਨੂੰ ਜੀ, ਤੁਸੀਂ ਇਸੇ ਤਰ੍ਹਾਂ ਹੀ ਸੰਤੁਸ਼ਟ ਹੋ ਕੰਮ 'ਚ ਜਾਂ ਅੱਗੇ ਤੁਸੀਂ ਇਸ ਨੂੰ ਕੋਈ ਵਧਾਉਣਾ ਚਾਹੁੰਦੇ, ਕੋਈ ਇਸ ਤਰ੍ਹਾਂ ਦਾ ਪਲਾਨ ਹੈ?
ਹਾਂਜੀ ਹਾਂ, ਆਪਣਾ ਜ਼ਰੂਰ ਵਧਾਵਾਂਗੇ ਜੀ ਇਹਨੂੰ ਵਧੀਆ। ਆਪਣਾ ਤਾਂ ਪੂਰੀ ਸੋਚ ਇਹੀ ਹੈ ਵੀ ਆਪਾਂ ਵਧੀਆ ਤਕੜਾ ਹੋਟਲ ਬਣਾਵਾਂਗੇ ਜੀ।
ਅੱਛਾ,
ਹਾਂ ਜੀ, ਆਪਾਂ ਹੁਣ ਵੀ ਇੱਥੇ ਹੀ ਕਰਾਂਗੇ, ਪਹਿਲਾਂ ਤਾਂ ਵਧੀਆ ਬਣਾਵਾਂਗੇ ਜੀ ਜੁਗਾੜ, ਟਰਾਲੀ ਟਰੂਲੀ ਤਿਆਰ ਕਰਾਵਾਂਗੇ ਜੀ, ਅੱਠ ਦਸ ਲੱਖ ਰੁਪਈਆ ਭਾਵੇਂ ਲੱਗ ਜੇ, ਅਤੇ ਉਹਦੇ ਟਰਾਲੀ ਟਰੂਲੀ ਤਿਆਰ ਕਰਾ ਕੇ ਉਹਦੇ ਵਿੱਚ ਬੰਦੇ ਬੈਠਣ ਵਾਲਾ ਜੁਗਾੜ ਬਣਾਵਾਂਗੇ ਜੀ।
ਠੀਕ ਠੀਕ ਹੈ ਜੀ।
ਉਹਦੇ 'ਚ ਪੱਖੇ ਪੁੱਖੇ, ਏ ਸੀ ਉਸੀ ਸਾਰਾ ਕੁਝ ਲੱਗ ਜੂਗਾ ਜੀ।
ਠੀਕ ਹੈ
ਉਹਦੇ ਵਿੱਚ ਤੇਈ ਚੌਵੀ ਬੰਦੇ ਕਹਿੰਦੇ ਨੇ ਵੀ ਗੱਲ ਕਰੀ ਸੀ, ਕਹਿੰਦੇ ਤੇਈ ਚੌਵੀ ਬੰਦੇ ਵਿੱਚ ਬਹਿ ਜਾਣ ਕਰਨਗੇ, ਟੇਬਲ ਲੱਗ ਜਾਣਗੇ।
ਠੀਕ ਹੈ ਠੀਕ ਹੈ
ਅਤੇ ਬਾਕੀ ਹੌਲੀ ਹੌਲੀ ਤਾਂ ਬਹੁਤ ਕੁਛ ਸੋਚਿਆ ਜੀ ਅਜੇ।
ਜੀ ਜੀ।
ਹਾਂ ਜੀ।
ਸੋ ਸਾਡੀਆਂ ਸ਼ੁਭ ਇੱਛਾਵਾਂ ਨੇ ਭਾਜੀ ਉਹਨਾਂ ਨਾਲ, ਜਿਵੇਂ ਇਹਨਾਂ ਨੇ ਪਟਿਆਲੇ ਦੇ ਵਿੱਚ ਆਣ ਕੇ ਇੱਕ ਰ- ਮਿਸਾਲ ਕਾਇਮ ਕੀਤੀ ਹੈ, ਜਿਹੜੇ ਬੇਰੁਜ਼ਗਾਰ ਨੇ, ਪੜ੍ਹੇ ਲਿਖੇ ਨੇ ਜਾਂ ਅਨਪੜ੍ਹ ਨੇ, ਜਿਨ੍ਹਾਂ ਨੂੰ ਲੱਗਦਾ ਕਿ ਕੰਮ ਕਿਤੇ ਵੀ ਨਹੀਂ, ਪਰ ਥੋੜ੍ਹੀ ਜਿਹੀ ਕਹਿੰਦੇ ਨੇ ਹਿੰਮਤ ਏ ਮਰਦਾ ਮਦਦ ਏ ਖੁਦਾ, ਜਿਹੜੇ ਖੁਦ ਜਿਹੜੇ ਮਿਹਨਤ ਕਰਦੇ ਨੇ ਫਿਰ ਉਹਨਾਂ ਨੂੰ ਪਰਮਾਤਮਾ ਆਪਣੇ ਆਪ ਕੋਈ ਨਾ ਕੋਈ ਰਸਤਾ ਵਿਖਾ ਦਿੰਦਾ। ਤੇ ਇੱਕ ਵਾਰੀ ਫੇਰ ਮੈਂ ਦੱਸ ਦੇਵਾਂ ਕਿ ਪਟਿਆਲਾ ਦੇ ਜਿਹੜੀ ਇੱਕ ਸੜਕ ਏ ਅਮਰ ਹਸਪਤਾਲ ਨੂੰ ਜਾ ਰਹੀ ਹੈ ਤੇ ਇੱਧਰ ਇਹ ਜਿਹੜੀ ਸੜਕ ਹੈ ਪਟਿਆਲਾ ਹਾਰਟ ਇੰਸਟੀਚਿਊਟ ਨੂੰ, ਤੇ ਸਾਡੇ ਪਿੱਠ ਵਾਲੇ ਇੱਧਰ ਬੈਕ ਵਾਲੇ ਪਾਸੇ ਜਿਹੜਾ ਹੈ, ਇੱਧਰ ਤੁਸੀਂ ਵੇਖ ਰਹੇ ਹੋ ਖਾਲਸਾ ਕਾਲਜ ਨੂੰ ਜਾਂਦੀ ਹੈ। ਤੇ ਇੱਥੇ ਜਿਹੜਾ ਸਾਹਮਣੇ ਚੌਂਕ ਹੈ, ਨੇੜੇ ਆਰਮੀ ਦਾ ਸਟੇਸ਼ਨ ਹੈ, ਇੱਥੇ ਆਪਣੀ ਦੁਕਾਨ ਲਾਉਂਦੇ ਨੇ ਗੁਰੂ ਜੀ ਪੰਜਾਬੀ ਰਸੋਈ, ਤੇ ਜਿੱਥੇ ਵਧੀਆ ਸ਼ਾਨਦਾਰ ਸਿਹਤਮੰਦ ਘਰ ਦਾ ਖਾਣਾ ਜਿਹੜਾ ਪਰੋਸਿਆ ਜਾਂਦਾ, ਜਿਹੜਾ ਪਿੰਡਾਂ ਦਾ ਖਾਣਾ, ਅਸਲੀ ਪੇਂਡੂ ਖਾਣਾ, ਪੇਂਡੂ ਸੱਭਿਆਚਾਰ ਦੀ ਝਲਕ ਵੀ ਇੱਥੇ ਵਿਖਾਈ ਦਿੰਦੀ ਹੈ। ਅਸੀਂ ਬਾਈ ਹੋਣਾ ਕੋਲੇ ਥੋੜ੍ਹਾ ਜਿਹਾ ਆਏ ਦੇਰ ਸ਼ਾਮ ਨੂੰ ਆ, ਤੇ ਕਿਉਂਕਿ ਦੁਪਹਿਰ ਵੇਲੇ ਇਹਨਾਂ ਕੋਲੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਕੁ ਵਜੇ ਦੇ ਦਰਮਿਆਨ ਤਾਂ ਇੱਥੇ ਤਾਂਤਾ ਲੱਗਿਆ ਹੁੰਦਾ, ਭੀੜ ਹੁੰਦੀ ਹੈ। ਬਾਈ ਯਾਰਾਂ ਕੋਲੇ ਪਹਿਲਾਂ ਵੀ ਇੱਕ ਦੋ ਵਾਰੀ ਅਸੀਂ ਸੰਪਰਕ ਕੀਤਾ ਸੀ ਵੀ ਇਹਨਾਂ ਦੀ ਇੰਟਰਵਿਊ, ਇਹਨਾਂ ਦੀ ਗੱਲਬਾਤ ਜਿਹੜੀ ਹੈ ਲੋਕਾਂ ਤੱਕ ਪਹੁੰਚਾਈ ਜਾਵੇ। ਬਾਈ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਜੀ, ਤੁਸੀਂ ਆਏ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਸਾਡੇ ਲਵੇ ਆਏ ਹੋ ਜੀ, ਸਪੈਸ਼ਲ ਚੱਲ ਕੇ ਆਏ ਹੋ ਜੀ।
ਜੀ ਜੀ ਭਾਜੀ।